ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਮਰਹੂਮ ਗਾਇਕ Sidhu Moosewala ਦੇ ਕਤਲकांड ਦੇ ਵਿੱਚ ਬੜੇ ਹੀ ਲੋਕ ਇਨਵੋਲਵ ਸੀ। ਉਹਨਾਂ ਨੂੰ ਲੋਕਾਂ ਨੂੰ ਲੈ ਕੇ ਸਰਕਾਰ ਨੇ ਕਈ ਖੁਲਾਸੇ ਵੀ ਕੀਤੇ ਨੇ। ਜੇ ਗੱਲ ਕਰੀਏ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਦੀ, ਪਹਿਲਾਂ ਦੱਸਿਆ ਜਾ ਰਿਹਾ ਸੀ ਇਹ ਇੰਟਰਵਿਊ ਰਾਜਸਥਾਨ ਦੇ ਵਿੱਚ ਹੋਈ ਹੈ, ਸਰਕਾਰਾਂ ਕਹਿੰਦੀਆਂ ਸੀ ਗੁਜਰਾਤ ਦੇ ਵਿੱਚ ਹੋਈ ਹੈ, ਲੇਕਿਨ ਜਦੋਂ ਸਿੱਟ ਬਿਠਾਈ ਗਈ, ਸਿੱਟ ਬਿਠਾ ਕੇ ਜਦੋਂ ਇਹ ਵੱਡਾ ਖੁਲਾਸਾ ਹੋਇਆ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਦੁਆਰਾ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੇਲੇ ਪੰਜਾਬ ਦੀ ਹੱਦ ਦੇ ਅੰਦਰ ਹੀ ਹੋਈ ਹੈ। ਇਸ ਨੂੰ ਲੈ ਕੇ ਗਾਇਕ ਮਰਹੂਮ Sidhu Moosewala ਦੇ ਪਿਤਾ ਬਲਕੌਰ ਸਿੰਘ ਨੇ ਕਿਹਾ ਕਿ ਆਖਰ ਸੱਚ ਸਾਹਮਣੇ ਆ ਹੀ ਗਿਆ ਹੈ ਕਿ ਸਰਕਾਰ ਦੀ ਨਾਕਾਮ ਕੋਸ਼ਿਸ਼ਾਂ ਦੇ ਕਾਰਨ ਮੇਰੇ ਬੇਟੇ ਯਾਨੀ ਕਿ ਮੂ- Sidhu Moosewala ਦਾ ਕਤਲ ਹੋਇਆ ਹੈ। ਉਸ ਦੀ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਦੇ ਗਰੁੱਪ ਦੇ ਆਦਮੀਆਂ ਨੇ ਵੀ ਲਈ ਸੀ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ। ਜੇ ਗੱਲ ਕਰੀਏ ਹੁਣ, ਹੁਣ ਇੱਕ ਬੜੀ ਵੱਡੀ ਸਫਲਤਾ ਹਾਸਲ ਹੋਈ ਹੈ Sidhu Moosewala ਦੇ ਕਤਲ ਕਾਂਡ ਨੂੰ ਲੈ ਕੇ। ਕੱਲ੍ਹ ਪੁਲਿਸ ਨੇ ਬਠਿੰਡਾ ਦੇ ਏਰੀਏ ਦੇ ਵਿੱਚ ਛਾਪੇਮਾਰੀ ਕਰਦੇ ਛਾਪੇਮਾਰੀ ਕਰਨ ਦੇ ਦੌਰਾਨ ਸੰਦੀਪ ਕੇਕੜਾ, ਜਿਹੜਾ ਕਿ Sidhu Moosewala ਦੇ ਕਤਲ ਕਾਂਡ ਦਾ ਦੋਸ਼ੀ ਮੰਨਿਆ ਜਾ ਰਿਹਾ ਹੈ, ਉਸ ਦੇ ਨਾਲ ਉਸ ਦੇ ਚਾਰ ਸਾਥੀਆਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ। ਅਚਾਨਕ ਇਹ ਮੋਟਰਸਾਈਕਲਾਂ ਤੇ ਚਾਰ ਤੋਂ ਪੰਜ ਪਰਸਨ ਆ ਰਹੇ ਸੀ। ਅਚਾਨਕ ਪੁਲਿਸ ਨੂੰ ਇਸ ਦੀ ਭਿਣਕ ਲੱਗਦੀ ਹੈ, ਇਨਫੋਰਮੇਸ਼ਨ ਮਿਲਦੀ ਹੈ ਅਤੇ ਨਾਕਾ ਲਗਾਇਆ ਜਾਂਦਾ ਹੈ। ਨਾਕੇ ਤੇ ਦੌਰਾਨ ਇਹਨਾਂ ਦੀ ਤਲਾਸ਼ੀ ਕੀਤੀ ਜਾਂਦੀ ਹੈ। ਜਦੋਂ ਤਲਾਸ਼ੀ ਕੀਤੀ ਗਈ, ਇਹਨਾਂ ਦੇ ਕੋਲੋਂ ਚਾਰ ਰਿਵਾਲਵਰ, ਇੱਕ ਦੇਸੀ ਪਿਸਟਲ ਅਤੇ ਅਸਲਾ ਬਰਾਮਦ ਹੋਇਆ ਹੈ। ਸੰਦੀਪ ਕੇਕੜਾ ਹੈ ਜਿਹੜਾ ਇਹ ਲਾਰੈਂਸ ਬਨੋ- ਬਿਸ਼ਨੋਈ ਦਾ ਖਾਸਮ ਖਾਸ ਸਾਥੀ ਮੰਨਿਆ ਜਾ ਰਿਹਾ ਹੈ ਅਤੇ ਇਸ ਦੇ ਜਿਹੜੇ ਤਾਰ ਨੇ ਉਹ ਗੋਲਡੀ ਬਰਾੜ ਦੇ ਨਾਲ ਵੀ ਜੁੜੇ ਹੋਏ ਨੇ। ਪਿਛਲੇ ਖਬਰਾਂ ਦੇ ਵਿੱਚ ਪਤਾ ਲੱਗਿਆ ਸੀ ਕਿ ਗੋਲਡੀ ਬਰਾੜ ਦੀ ਮੁੱਠਭੇੜ ਦੇ ਵਿੱਚ ਯੂ ਐਸ ਏ ਦੇ ਵਿੱਚ ਜਿਹੜਾ ਹੈ ਕਤਲ ਹੋ ਗਿਆ ਹੈ, ਲੇਕਿਨ ਅਜਿਹਾ ਨਹੀਂ ਹੋਇਆ। ਉਹ ਵੀ ਹਾਲੇ ਬਾਹਰ ਜਿਹੜਾ ਹੈ ਬੜ੍ਹਕਾਂ ਮਾਰਦਾ ਫਿਰਦਾ ਹੈ ਤੇ ਲਾਰੈਂਸ ਬਿਸ਼ਨੋਈ ਦੀਆਂ ਇੰਟਰਵਿਊ ਜਿਹੜੀਆਂ ਵਾਰ-ਵਾਰ ਹੋਈਆਂ ਸੀ ਵਾਇਰਲ, ਉਹਨਾਂ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਹੁਣ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਹੈ। ਉਧਰ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਅਤੇ ਦੂਜਾ ਕੀ ਹੈ ਸੁਖਬੀਰ ਬਾਦਲ, ਇਹ ਸਾਰੇ ਦੇ ਸਾਰੇ ਜ਼ਿੰਮੇਵਾਰ ਠਹਿਰਾ ਰਹੇ ਨੇ ਆਮ ਆਦਮੀ ਪਾਰਟੀ ਨੂੰ, ਕਿਉਂਕਿ ਜਦੋਂ ਸੁਰੱਖਿਆ ਘਟਾਈ ਗਈ ਸੀ Sidhu Moosewala ਦੀ, ਉਸ ਤੋਂ ਬਾਅਦ ਅੜਤਾਲੀ ਘੰਟਿਆਂ ਦੇ ਵਿੱਚ ਵਿੱਚ Sidhu Moosewala ਦਾ ਕਤਲ ਹੋ ਜਾਂਦਾ ਹੈ। ਲੇਕਿਨ ਹੁਣ ਸਭ ਤੋਂ ਵੱਡੀ ਸਫਲਤਾ ਹਾਸਲ ਹੋਈ ਹੈ ਮਰਹੂਮ ਗਾਇਕ Sidhu Moosewala ਦੇ ਕਤਲकांड ਨੂੰ ਲੈ ਕੇ। ਜਿਹੜਾ ਦੋਸ਼ੀ ਸੀ ਸੰਦੀਪ ਸਿੰਘ ਕੇਕੜਾ, ਉਹਨਾਂ ਨੂੰ ਅਤੇ ਉਸ ਦੇ ਨਾਲ ਚਾਰ ਸਾਥੀ ਹੋਰ ਵੀ ਸੀ ਜਿਨ੍ਹਾਂ ਨੂੰ ਕੱਲ੍ਹ ਹਲਕਾ ਬਠਿੰਡਾ ਦੇ ਨਾਕੇ ਦੌਰਾਨ ਗ੍ਰਿਫਤਾਰ ਕੀਤਾ ਗਿਆ। ਪਿਸਤੌਲ ਅਤੇ ਹਥਿਆਰ ਜਿਹੜੇ ਨੇ ਉਹਨਾਂ ਕੋਲੋਂ ਬਰਾਮਦ ਕੀਤੇ ਗਏ ਨੇ। ਅਗਲੀ ਇਨਵੈਸਟੀਗੇਸ਼ਨ ਵਾਸਤੇ ਰਿਮਾਂਡ ਲਈ ਉਹਨਾਂ ਨੂੰ ਭੇਜ ਦਿੱਤਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਹੋਣਗੇ ਹੋਰ ਵੀ ਵੱਡੇ ਖੁਲਾਸੇ ਮਰਹੂਮ ਗਾਇਕ Sidhu Moosewala ਦੇ ਕਤਲकांਡ ਨੂੰ ਲੈ ਕੇ। ਇਸ ਨੂੰ ਲੈ ਕੇ ਬਲਕੌਰ ਸਿੰਘ ਨੇ ਇਹ ਵੀ ਖੁਲਾਸਾ ਕੀਤਾ ਹੈ ਕਿ ਸਾਨੂੰ ਹਾਲੇ ਆਪਣੇ ਪੁੱਤਰ ਦਾ ਇਨਸਾਫ ਨਹੀਂ ਮਿਲਿਆ। ਇਨਸਾਫ ਦੇ ਲਈ ਅਸੀਂ ਦਰ ਦਰ ਦੀਆਂ ਪੂਰਾ ਪਰਿਵਾਰ ਠੋਕਰਾਂ ਖਾ ਰਹੇ ਹਾਂ।